ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਦੌੜ ਕੇ ਆ ਜਾਓ, ਦੌੜ ਕੇ ਆ ਜਾਓ। ਆਹ ਦੇਖੋ, ਆਹ ਦੇਖੋ। ਉਹ ਲੈਣੇ ਹੋਣਾ ਤੁਸੀਂ 15-1500 ਦੇ ਸੂਟ, ਚਲੋ 1200 ਤੋਂ ਲੈਣੇ ਹੋਣਗੇ। ਉਹ ਚਲੋ ਛੱਡੋ, ਬਾਜ਼ਾਰ 'ਚ ਜਾ ਕੇ ਤੁਸੀਂ ਦਾਜਪੁਰੇ ਵਾਲਾ ਸੂਟ 1000 1000 ਰੁਪਏ ਲੈਣੇ ਹੋ ਨਾ, ਆ ਜਾਓ ਬਾਘੇ ਪੁਰਾਣੇ, ਚੱਕੋ 1000 ਦੇ ਤਿੰਨ ਸੂਟ, 1000 ਦੇ ਤਿੰਨ ਸੂਟ। ਜਿਹੜਾ ਬਾਜ਼ਾਰ 'ਚ ਤੁਹਾਨੂੰ ਮਿਲਦਾ 1000 ਦਾ ਇੱਕ। Uncle Om Moga Road Baghapurana ਆ ਜਾਓ, ਜਿੱਥੇ ਤੁਹਾਨੂੰ ਦਵਾਂਗੇ 1000 ਦੇ ਤਿੰਨ ਸੂਟ।
ਆਹ ਚੱਕੋ ਕਢਾਈ ਵਾਲੇ ਨੈਚੁਰਲ ਕਰੇਪ ਦੇ ਸੂਟ, ਦੁਪੱਟੇ ਵੀ ਨਾਲ ਵਰਕ। ਬਾਜ਼ਾਰਾਂ 'ਚ 15-1500 ਦਾ ਸੂਟ ਇੱਥੇ ਮਿਲਣ ਜਾ ਰਿਹਾ 1500 ਰੁਪਏ ਤਿੰਨ।
ਮਤਲਬ 500 ਦਾ ਸੂਟ ਰਹਿ ਗਿਆ ਇਹ।
ਬਿਲਕੁਲ ਭਾਜੀ, 500 ਰੁਪਏ ਦਾ ਸੂਟ ਦੇ ਦੇਣਾ, 500 ਰੁਪਏ ਦਾ।
ਕੋਈ ਯਾਰ 3000 ਮੰਗਦਾ, ਕੋਈ ਯਾਰ 3200 ਮੰਗਦਾ, ਕੋਈ ਯਾਰ 3500 ਮੰਗਦਾ। ਅਸੀਂ ਤੁਹਾਨੂੰ 3500 ਦਾ ਸੂਟ ਦੇਣਾ ਸਿਰਫ 1000 ਰੁਪਏ ਦਾ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ 50,000 ਦਾ ਕੱਪੜਾ, ਉਹ ਗਾਰੰਟੀ ਆ, ਗਾਰੰਟੀ ਭੈਣੋ, 20,000 'ਚ ਦੇ ਦਿਆਂਗੇ।
ਆਹ ਚੱਕੋ ਜੀ, ਪਿਓਰ ਔਰਗੈਂਜਾ ਦਾ ਸੋਲੋ ਬੁਟੀਕ ਵਾਲਾ ਸੂਟ, ਜਿਹੜਾ ਬਾਜ਼ਾਰਾਂ 'ਚ 3500 ਰੁਪਏ ਦਾ ਮਿਲਦਾ, ਇੱਥੇ ਮਿਲਣਾ 3500 ਰੁਪਏ ਦੇ ਦੋ।
ਚਾਹੇ ਤੁਸੀਂ ਨਾਈਟ ਪਾਰਟੀ ਤੇ ਜਾਣਾ, ਤੁਸੀਂ ਜਾਗੋ ਤੇ ਜਾਣਾ, ਤੁਸੀਂ ਜਾਣਾ ਹੈਗਾ ਵਿਆਹ ਸ਼ਾਦੀ ਦੇ, ਵੱਡੇ ਫਾਇਦੇ, 30% ਐਕਸਟਰਾ ਡਿਸਕਾਊਂਟ ਦਵਾਂਗੇ।
ਹੈਂਡ ਵਰਕ ਕੀਤਾ ਹੋਇਆ, ਦੁਪੱਟਾ ਵੀ ਕ੍ਰਸ਼ ਦਾ, ਬਾਟਮ ਪਿਓਰ ਸਿਲਕ ਦੀ ਲਾ ਕੇ, ਜਿਹੜਾ 4-4000 ਦਾ ਸੂਟ ਆ, ਇੱਥੋਂ ਲੈ ਜਾਓ 4000 ਰੁਪਏ ਦੇ ਦੋ।
ਇਹ ਉਹ ਚੀਜ਼ਾਂ ਜਿਹੜੀਆਂ ਤੁਸੀਂ 15-15 ਹਜ਼ਾਰ ਰੁਪਏ ਖਰਚਦੇ ਹੋ ਬਾਜ਼ਾਰ 'ਚ ਆ ਕੇ, ਅਸੀਂ 15-15 ਹਜ਼ਾਰ ਡਰੈਸ ਦੇਣੀ ਤੁਹਾਨੂੰ 7000 ਰੁਪਏ 'ਚ। 7000 ਦੀ ਡਰੈਸ ਤਾਂ ਦੇਣੀ ਆ, ਉਹਦੇ ਉੱਤੇ ਵੀ ਤੁਹਾਨੂੰ 30% ਡਿਸਕਾਊਂਟ ਦੇਣਾ। ਆਹ ਦੇਖੋ ਡਰੈਸ ਦੇਖੋ, ਸਾਰਾ ਫਰੰਟ, ਸਾਰਾ ਹੀ ਬੈਕ, ਆਹ ਟੌਪ ਚੈੱਕ ਕਰ ਲਓ, ਇਹ ਵੀ ਤੁਹਾਨੂੰ ਅਸੀਂ ਦੇਣਾ ਫ੍ਰੀ ਦੇ ਪਾ।
ਦੇਖੋ, ਬੁਟੀਕ ਵਾਲੇ ਪੀਸ ਵੀ ਤਿਆਰ ਕਰਕੇ ਲੈ ਆਏ ਆ, ਦੁਪੱਟੇ ਸ਼ਾਨਦਾਰ ਕਰਕੇ ਲੈ ਆਏ ਆ। ਰੇਟ ਸੁਣ ਲਓ, ਜਿਹੜਾ ਬਾਜ਼ਾਰਾਂ 'ਚ ਤੁਸੀਂ 7-8 ਹਜ਼ਾਰ ਦਾ ਸੂਟ ਬਣਾ, ਇੱਥੇ ਮਿਲਣਾ ਤੁਹਾਡਾ 2500 ਰੁਪਏ ਦਾ।
ਆਹ ਦੇਖੋ ਜੀ, ਲਹਿੰਗਾ ਵੀ ਨਹੀਂ ਰਿਹਾ ਮਹਿੰਗਾ। ਲਹਿੰਗੇ ਦੇ ਵਿੱਚ ਵੀ ਤੁਹਾਡੇ ਅਸੀਂ ਵੱਡੇ ਫਾਇਦੇ ਕਰਾ ਲੈਣੇ ਆ। ਜਿਹੜੇ ਬਾਜ਼ਾਰ 'ਚ ਤੁਸੀਂ 20-20 ਹਜ਼ਾਰ ਦਾ ਲਹਿੰਗਾ ਲੈਣਾ, ਆਹ 20,000 ਰੁਪਏ ਦਾ ਲਹਿੰਗਾ ਬਾਜ਼ਾਰ ਦਾ, ਸਾਡਾ ਰੇਟ ਚੈੱਕ ਕਰ ਲਓ 7899 ਰੁਪਏ, ਪਰ ਇਹਦੇ ਉੱਤੇ ਵੀ 30% ਅਸੀਂ ਹੋਰ ਡਿਸਕਾਊਂਟ ਦੇ ਦੇਣਾ।
ਮਹਿਰੂਨ ਕਲਰ ਦਾ ਸੂਟ ਹੈ ਤੇ ਹੈਵੀ ਦੁਪੱਟਾ ਤੁਸੀਂ ਚੈੱਕ ਕਰੋ, ਕਿੰਨਾ ਹੈਵੀ ਦੁਪੱਟਾ, ਟੋਟਲੀ ਹੈਂਡ ਵਰਕ ਦਾ, ਬਹੁਤ ਹੈਵੀ ਹੈਵੀ ਸੂਟ ਆ। ਤੁਸੀਂ ਕਲਰ ਜਿਹੜਾ ਮਰਜ਼ੀ ਆਪਦੀ ਮਨਪਸੰਦ ਦਾ ਬਣਾ ਲਓ।
ਮਤਲਬ ਜੇ ਤੁਸੀਂ ਇਦਾਂ ਦੇ ਦਾਜਬਰੀ ਵਾਲੇ ਕੱਪੜੇ ਲੈਣੇ ਆ, ਛੇਤੀ ਆ ਜਾਓ, 28 ਅਗਸਤ ਤੋਂ ਪਹਿਲਾਂ ਬਹੁਤ ਵੱਡੀਆਂ ਆਫਰਾਂ ਲੱਗੀਆਂ। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਦੌੜ ਕੇ ਆ ਜਾਓ, ਦੌੜ ਕੇ ਆ ਜਾਓ। ਆਹ ਦੇਖੋ, ਆਹ ਦੇਖੋ। ਉਹ ਲੈਣੇ ਹੋਣਾ ਤੁਸੀਂ 15-1500 ਦੇ ਸੂਟ, ਚਲੋ 1200 ਤੋਂ ਲੈਣੇ ਹੋਣਗੇ। ਉਹ ਚਲੋ ਛੱਡੋ, ਬਾਜ਼ਾਰ 'ਚ ਜਾ ਕੇ ਤੁਸੀਂ ਦਾਜਪੁਰੇ ਵਾਲਾ ਸੂਟ 1000 1000 ਰੁਪਏ ਲੈਣੇ ਹੋ ਨਾ, ਆ ਜਾਓ ਬਾਘੇ ਪੁਰਾਣੇ, ਚੱਕੋ 1000 ਦੇ ਤਿੰਨ ਸੂਟ, 1000 ਦੇ ਤਿੰਨ ਸੂਟ। ਜਿਹੜਾ ਬਾਜ਼ਾਰ 'ਚ ਤੁਹਾਨੂੰ ਮਿਲਦਾ 1000 ਦਾ ਇੱਕ। Uncle Om Moga Road Baghapurana ਆ ਜਾਓ, ਜਿੱਥੇ ਤੁਹਾਨੂੰ ਦਵਾਂਗੇ 1000 ਦੇ ਤਿੰਨ ਸੂਟ। ਉਹ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, 1000 ਦੇ ਤਿੰਨ। ਬਾਈ ਕੀ ਕਰੀ ਜਾਂਦੇ ਹੋ, 1000 ਦੇ ਤਿੰਨ ਸੂਟ?
ਬਿਲਕੁਲ ਭਾਜੀ, 1000 ਰੁਪਏ ਦੇ ਤਿੰਨ, ਦਾਜ ਵਰੀ ਦੀਆਂ ਲੁੱਟਾਂ ਜਮਾ ਜੜਾਂ ਤੋਂ ਪੱਟ ਦੇਣੀਆਂ ਐਤਕੀਂ। ਆਹ ਚੱਕੋ ਕਢਾਈ ਵਾਲੇ ਨੈਚੁਰਲ ਕਰੇਪ ਦੇ ਸੂਟ, ਦੁਪੱਟੇ ਵੀ ਨਾਲ ਵਰਕ। ਬਾਜ਼ਾਰਾਂ 'ਚ 15-1500 ਦਾ ਸੂਟ ਇੱਥੇ ਮਿਲਣ ਜਾ ਰਿਹਾ 1500 ਰੁਪਏ ਤਿੰਨ।
ਮਤਲਬ 500 ਦਾ ਸੂਟ ਰਹਿ ਗਿਆ ਇਹ।
ਬਿਲਕੁਲ ਭਾਜੀ, 500 ਰੁਪਏ ਦਾ ਸੂਟ ਦੇ ਦੇਣਾ, 500 ਰੁਪਏ ਦਾ।
ਆਹ ਦੇਖੋ ਜੀ, ਕੋਈ 2000 ਦਿੰਦਾ, ਕੋਈ 1500 ਦਿੰਦਾ, ਪਰ ਸਾਡੇ ਕੋਲ ਆ ਜਾਓ, ਜਿਹੜਾ ਬਾਜ਼ਾਰ 'ਚ 1500 ਦਾ ਇੱਕ, ਇੱਥੇ ਦਵਾਂਗੇ 1500 ਦੇ ਤਿੰਨ। 28 ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਲੈ ਜਾਓ 1500 ਦੇ ਤਿੰਨ ਸੂਟ।
ਦੇਖੋ ਜੀ, ਕਿੱਡਾ ਵੱਡਾ ਪੈਨਲ ਬਣਿਆ, ਪੂਰਾ ਜਾਲ ਬਣਿਆ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ 1500 ਦੇ ਤਿੰਨ ਨਹੀਂ ਦੇਣੇ। ਆ ਜਾਓ, ਹੁਣ ਸ਼ੀਸ਼ਿਆਂ ਵਾਲੇ, ਕਢਾਈ ਕੱਢੇ, ਹੈਵੀ ਦੁਪੱਟਿਆਂ ਵਾਲੇ ਸੂਟ ਵੀ ਕਰਤੇ 1500 ਦੇ ਤਿੰਨ।
ਦੇਖੋ ਜੀ, ਵੱਡੇ ਫਾਇਦੇ, ਨਵੇਂ ਡਿਜ਼ਾਈਨ, ਨਵੀਆਂ ਚੀਜ਼ਾਂ, ਛੇਤੀ ਆ ਜਾਓ। ਹੁਣ ਲੁੱਟਾਂ ਨਾ ਕਰੋ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਬਰੀ ਦਾ ਕੱਪੜਾ, ਦੇਣ ਲੈਣਾ ਕੱਪੜਾ, ਆ ਤੁਹਾਨੂੰ ਅਸੀਂ 500 ਰੁਪਏ ਦਾ ਸੂਟ ਦੇ ਰਹੇ ਹਾਂ, ਮਤਲਬ 1500 ਦੇ ਤਿੰਨ ਸੂਟ। ਆਹ ਦੇਖੋ, 2-2000 ਦਾ ਸੂਟ ਆ, 2-2000 ਦਾ, ਇਹ ਵੀ ਲੈ ਜਾਓ 1500 ਦੇ ਤਿੰਨ, 5-500 ਦੇ ਵਿੱਚ, 5-500 ਚ। ਰੰਗ ਦੇਖੋ, ਡਿਜ਼ਾਈਨ ਦੇਖੋ, ਬਸ ਲੈ ਜਾਓ, ਬਹੁਤ ਵੱਡੇ ਫਾਇਦੇ। ਹੁਣ ਆਹ ਦੇਖੋ ਚੀਜ਼ਾਂ, ਕੋਈ ਇਹਦਾ 3000 ਮੰਗਦਾ, ਕੋਈ ਇਹਦਾ 3200 ਮੰਗਦਾ, ਕੋਈ ਇਹਦਾ 3500 ਮੰਗਦਾ, ਅਸੀਂ ਤੁਹਾਨੂੰ 3500 ਦਾ ਸੂਟ ਦੇਣਾ ਸਿਰਫ 1000 ਰੁਪਏ ਦਾ। 28 ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ। 35-3500 ਵਾਲੇ ਸੂਟ 1-1000 ਚ ਕਰਤੇ ਆ, 35-3500 ਵਾਲੇ ਸੂਟ ਲੈ ਜਾਓ 1-1000 ਦੇ ਵਿੱਚ।
ਦੇਖੋ ਜੀ, ਦਾਜਵਰੀ ਦਾ ਸੀਜ਼ਨ ਆ ਗਿਆ। ਜਿਹੜੀ ਬਾਜ਼ਾਰਾਂ 'ਚੋਂ 1-1 ਲੱਖ ਦੀ ਦਾਜਵਰੀ ਬਣਾਣੀ ਆ, ਤੁਹਾਨੂੰ ਬਣਾ ਕੇ ਦੇ ਦਾਂਗੇ 50,000 ਦੇ ਵਿੱਚ। ਜਿਹੜੀ 2-2 ਲੱਖ ਦੀ ਦਾਜਵਰੀ ਹੈ, 1-1 ਲੱਖ ਰੁਪਏ ਦੇ ਵਿੱਚ ਦੇ ਦਾਂਗੇ। ਹੈਵੀ ਸੂਟ ਹੈ, ਚਾਹੇ ਮੋਰਾਂ ਵਾਲੇ ਡਿਜ਼ਾਈਨ ਲੈ ਜਾਓ, ਚਾਹੇ ਤੁਸੀਂ heavy red colour, magenta colour, brown colour, coffee colour, ਜਾਂ ਤੁਸੀਂ ਇਦਾਂ ਦੇ ਲਵੰਡਰ ਸ਼ੇਡ ਟ੍ਰੈਂਡਿੰਗ ਲੈਣੇ ਆ ਤਾਂ ਲੈ ਜਾਓ 15-1500 ਰੁਪਏ ਦੇ ਵਿੱਚ।
ਆ ਦੇਖੋ ਜੀ, ਫਰੰਟ ਚੈੱਕ ਕਰ ਲਓ, ਘੇਰੇ ਚੈੱਕ ਕਰ ਲਓ, ਦੁਪੱਟੇ ਦੇਖ ਲਓ, ਦੁਪੱਟੇ ਵੀ ਨਾਲ ਕੰਟਰਾਸਟ ਦੇ ਦੇ ਰਹੇ ਆ। ਵੱਡੇ ਫਾਇਦੇ, ਵੱਡੇ ਫਾਇਦੇ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ 50,000 ਦਾ ਕੱਪੜਾ, ਉਹ ਗਾਰੰਟੀ ਆ, ਗਾਰੰਟੀ ਭੈਣੋ, 20,000 'ਚ ਦੇ ਦਿਆਂਗੇ। 50,000 ਵਾਲਾ ਕੱਪੜਾ 20,000 'ਚ। ਵਿਆਹ ਸ਼ਾਦੀ, ਦਾਜ ਵਰੀ, ਦੇਣ ਲੈਣ ਕਰਨਾ, ਛੇਤੀ ਆ ਜਾਓ, ਹੋਰ ਪਾਸੇ ਨਾ ਜਾਓ। ਬਾਜ਼ਾਰਾਂ 'ਚ ਲੁੱਟਾਂ ਹੋ ਰਹੀਆਂ, ਲੁੱਟਾਂ ਬਹੁਤ ਵੱਡੇ ਪੱਧਰ ਤੇ, ਪਰ Uncle Om Moga Road Baghapurana ਕਰ ਰਿਹਾ ਬਹੁਤ ਵੱਡੇ ਫਾਇਦੇ। ਚੱਕ ਲੋ ਚੱਕ। ਦੇਖੋ ਰੇਟ ਅਸੀਂ ਲਾਤੇ ਲਿਖ ਲਿਖ ਕੇ, 4-4000 ਵਾਲੇ ਸੂਟ 12-1200 ਚ ਲੈ ਜਾਓ, 12-1200 ਚ, 15-1500 ਚ, ਰੇਟ ਲਿਖ ਲਿਖ ਕੇ ਲਾਤਾ, 4-4000 ਵਾਲੇ 15-1500 ਚ ਕਰਤੇ।
ਆ ਚੱਕੋ ਜੀ, ਪਿਓਰ ਔਰਗੈਂਜਾ ਦਾ ਸੋਲੋ ਬੁਟੀਕ ਵਾਲਾ ਸੂਟ, ਜਿਹੜਾ ਬਾਜ਼ਾਰਾਂ 'ਚ 3500 ਰੁਪਏ ਦਾ ਮਿਲਦਾ, ਇੱਥੇ ਮਿਲਣਾ 3500 ਰੁਪਏ ਦੇ ਦੋ ਬੁਟੀਕ ਸੂਟ। ਜਿਹੜੇ 3-3 4-4 ਹਜ਼ਾਰ ਵਾਲੇ ਹੈਵੀ ਸੂਟਾਂ ਤੇ ਵੀ ਵੱਡੀ ਆਫਰ ਲਾਤੀ ਆ। ਚੱਕੋ, ਇਹ ਵੀ 3500 ਰੁਪਏ ਦੇ ਦੋ ਦੇ ਦੇਣੇ ਆ। ਜਿਹੜਾ ਬਾਜ਼ਾਰਾਂ 'ਚ ਤੁਸੀਂ 3-3 ਹਜ਼ਾਰ, 4-4 ਹਜ਼ਾਰ ਦਾ ਸੂਟ ਲੈਣੇ ਆ, ਇੱਥੇ ਤੁਹਾਨੂੰ ਦੋ ਦੋ ਸੂਟ ਮਿਲਣੇ ਆ। ਦੇਖੋ, ਚਾਹੇ ਤੁਸੀਂ NRI ਹੋ, ਚਾਹੇ ਤੁਸੀਂ ਬਾਹਰੋਂ ਆਣਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਵੀ ਆਉਣਾ, ਤਾਂ ਇਦਾਂ ਦੀਆਂ ਡਿਜ਼ਾਈਨਰ ਚੀਜ਼ਾਂ ਤੁਹਾਨੂੰ ਨਵੀਆਂ ਦੇਣ ਜਾ ਰਹੇ ਹਾਂ। ਸਟਾਕ ਇਸ ਵਾਰ ਦੁਕਾਨਦਾਰਾਂ ਨੇ ਭਰੇ ਨਹੀਂ, ਪਰ ਅਸੀਂ ਨਵੇਂ ਬੇਸ ਲੈ ਕੇ ਆ ਗਏ ਆ, ਨਵੇਂ ਡਿਜ਼ਾਈਨ ਲੈ ਕੇ ਆ ਗਏ ਆ, ਬਾਟਮ ਵਰਕਾਂ ਦੇ ਨਾਲ ਲੈ ਕੇ ਆ ਗਏ ਆ। ਔਰਗੈਂਜਾ ਦਾ ਪੀਸ ਹੈ ਜੀ, ਸਾਰਾ ਲੱਦਿਆ ਪਿਆ ਹੈਂਡ ਵਰਕ ਦੇ ਨਾਲ।
ਬਾਜ਼ਾਰਾਂ ਦੇ ਵਿੱਚ 4000 ਦਾ, ਇੱਥੋਂ 4000 ਰੁਪਏ ਦੇ ਦੋ, ਮਤਲਬ ਇੱਕ ਨਾਲ ਬਿਲਕੁਲ ਫ੍ਰੀ ਦੇਣ ਜਾ ਰਹੇ ਆ।
ਉਹ ਨਹੀਂ ਰਹੇ ਮਹਿੰਗੇ, ਨਹੀਂ ਰਹੇ ਮਹਿੰਗੇ, ਸ਼ਰਾਰੇ ਗਰਾਰੇ ਵੀ ਨਹੀਂ ਰਹੇ ਮਹਿੰਗੇ। ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ 5-5 ਹਜ਼ਾਰ 'ਚ, ਅਸੀਂ ਤੁਹਾਨੂੰ ਦੇ ਰਹੇ ਹਾਂ 25-2500 ਦੇ ਵਿੱਚ, ਪਰ ਇਹਦੇ ਉੱਤੇ ਵੀ ਲਾਤੀ 30% ਡਿਸਕਾਊਂਟ, ਮਤਲਬ 30% ਡਿਸਕਾਊਂਟ ਦਵਾਂਗੇ ਰੈਡੀਮੇਡ ਸ਼ਰਾਰੇ ਗਰਾਰੇ ਡਰੈਸਾਂ ਤੇ, ਲਹਿੰਗਿਆਂ ਤੇ। ਆਹ ਦੇਖੋ ਨਵੇਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਚੀਜ਼ਾਂ, ਰੈਡੀਮੇਡ ਸ਼ਰਾਰੇ ਗਰਾਰੇ, ਗੌਨ, ਡਰੈਸਾਂ, ਪਲਾਜੋ ਸ਼ਲਾਜੋ ਲੈ ਜਾਓ, 30% ਤੱਕ ਦਾ ਵੱਡਾ ਡਿਸਕਾਊਂਟ ਦਵਾਂਗੇ 30% ਤੱਕ ਦਾ। ਚਾਹੇ ਤੁਸੀਂ ਨਾਈਟ ਪਾਰਟੀ ਤੇ ਜਾਣਾ, ਤੁਸੀਂ ਜਾਗੋ ਤੇ ਜਾਣਾ, ਤੁਸੀਂ ਜਾਣਾ ਹੈਗਾ ਵਿਆਹ ਸ਼ਾਦੀ ਤੇ, ਵੱਡੇ ਫਾਇਦੇ, 30% ਐਕਸਟਰਾ ਡਿਸਕਾਊਂਟ ਦਵਾਂਗੇ 28 ਅਗਸਤ ਤੋਂ ਪਹਿਲਾਂ ਪਹਿਲਾਂ।
ਆ ਜਾਓ, ਆ ਜਾਓ। ਹੁਣ ਜਿਹਨੇ ਕ੍ਰਸ਼ ਕਾਟਨ ਦਾ ਨਵਾਂ ਕੱਪੜਾ ਲੈਣਾ, ਆ ਜਾਓ। ਹੈਂਡ ਵਰਕ ਕੀਤਾ ਹੋਇਆ, ਦੁਪੱਟਾ ਵੀ ਕ੍ਰਸ਼ ਦਾ, ਬਾਟਮ ਪਿਓਰ ਸਿਲਕ ਦੀ ਲਾ ਕੇ, ਜਿਹੜਾ 4-4000 ਦਾ ਸੂਟ ਆ, ਇੱਥੋਂ ਲੈ ਜਾਓ 4000 ਰੁਪਏ ਦੇ ਦੋ, ਮਤਲਬ 2000 ਦਾ ਸੂਟ ਪੈ ਗਿਆ। ਹੁਣ ਦਾਜਵਰੀ ਤੇ ਜਦੋਂ ਪਾਰਟੀਆਂ ਵਾਲੇ ਹੈਵੀ ਸੂਟ ਲੈਣੇ ਆ ਤਾਂ ਕਹਿੰਦੇ ਹੈਵੀ ਸੂਟ ਨਵੇਂ ਬੇਸ ਦਾ, ਸ਼ਿਮਰ ਦਾ ਜੇ ਤੁਸੀਂ ਲੈਣਾ ਤਾਂ 5000 ਤੋਂ ਘੱਟ ਨਹੀਂ। ਇੱਥੇ ਤੁਹਾਨੂੰ 4500 ਦੇ ਦੋ ਮਿਲ ਜਾਣੇ ਆ, ਮਤਲਬ ਇੱਕ ਨਾਲ ਬਿਲਕੁਲ ਫ੍ਰੀ। ਹੁਣ ਆਹ ਦੇਖੋ, ਫਰਕਾਬਾਦੀ ਸੂਟ ਹੈ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ 5000 ਤੋਂ ਘੱਟ ਨਹੀਂ ਜੇ ਦੇਣਾ, ਅਸੀਂ ਦੇਣੇ ਆ 5000 ਦੇ ਦੋ। ਲੈ ਕੇ ਰੇਟ ਲਾਇਆ ਵਿਆ, 2500 ਰੁਪਏ ਦਾ ਸੂਟ ਪੈਣਾ ਵਾ, ਜਿਹੜਾ ਬਾਜ਼ਾਰਾਂ 'ਚ 5-5000 ਦਾ ਬਾਜੂ ਪਹੁੰਚੇ ਵਰਕ ਦਵਾਂਗੇ। ਚਾਹੇ ਤੁਸੀਂ ਬਨਾਰਸੀ ਸਟਾਈਲ ਦੇ ਵਿੱਚ ਲੈ ਲਓ, ਉਹ ਵੀ ਸਾਡੇ ਕੋਲ ਡਿਜ਼ਾਈਨ ਸਾਰੇ ਮਿਲ ਜਾਣਗੇ।
ਆਹ ਦੇਖੋ ਜੀ, ਹੈਵੀ ਤੋਂ ਹੈਵੀ ਚੀਜ਼ਾਂ, ਡਰੈਸਾਂ, ਫਰੰਟ ਚੈੱਕ ਕਰੀ ਜਾਓ ਤੁਸੀਂ। ਇਹ ਉਹ ਚੀਜ਼ਾਂ ਜਿਹੜੀਆਂ ਤੁਸੀਂ 15-15 ਹਜ਼ਾਰ ਰੁਪਏ ਖਰਚਦੇ ਹੋ ਬਾਜ਼ਾਰ 'ਚ ਆ ਕੇ, ਅਸੀਂ 15-15 ਹਜ਼ਾਰ ਡਰੈਸ ਦੇਣੀ ਤੁਹਾਨੂੰ 7000 ਰੁਪਏ 'ਚ। 7000 ਦੀ ਡਰੈਸ ਤਾਂ ਦੇਣੀ ਆ, ਉਹਦੇ ਉੱਤੇ ਵੀ ਤੁਹਾਨੂੰ 30% ਡਿਸਕਾਊਂਟ ਦੇਣਾ। ਦੇਖੋ ਨਵੀਆਂ ਚੀਜ਼ਾਂ, ਜਿੰਨੇ ਦੇ ਤੁਸੀਂ ਬਾਜ਼ਾਰ 'ਚ ਜਾ ਕੇ ਕਿਰਾਏ ਤੇ ਲੈਣਾ, ਅਸੀਂ ਉਦੋਂ ਵੀ ਸਸਤਾ ਤੁਹਾਨੂੰ ਤੁਹਾਡਾ ਆਪਣਾ ਮੁੱਲ ਦੇਣਾ। ਆਹ ਦੇਖੋ ਕਿੰਨੀ ਵਧੀਆ ਚੀਜ਼ ਆ। ਆਹ ਦੇਖੋ ਡਰੈਸ ਦੇਖੋ, ਸਾਰਾ ਫਰੰਟ, ਸਾਰਾ ਹੀ ਬੈਕ। ਆਹ ਟੌਪ ਚੈੱਕ ਕਰ ਲਓ, ਇਹ ਵੀ ਤੁਹਾਨੂੰ ਅਸੀਂ ਦੇਣਾ ਫ੍ਰੀ ਦੇ ਭਾਅ। ਲੈ ਜਾਓ, ਵੱਡੇ ਫਾਇਦੇ ਆ, ਕੌਡੀਆਂ ਦੇ ਭਾਅ। Uncle Om, Moga Road, Baghapurana.
ਆ ਲਓ ਜੀ, ਜਿਹੜੇ ਤੁਸੀਂ ਬੁਟੀਕ ਵਾਲੇ ਪੀਸ ਕਹਿੰਦੇ ਸੀ ਵੀ ਅਸੀਂ ਬੁਟੀਕ ਤੋਂ ਪੀਸ ਤਿਆਰ ਕਰਵਾਉਂਦੇ ਆ, ਕੋਈ 15,000 ਦਾ, ਕੋਈ 10,000 ਦਾ, ਦੇਖੋ ਬੁਟੀਕ ਵਾਲੇ ਪੀਸ ਵੀ ਤਿਆਰ ਕਰਕੇ ਲੈ ਆਏ ਆ, ਦੁਪੱਟੇ ਸ਼ਾਨਦਾਰ ਕਰਕੇ ਲੈ ਆਏ ਆ। ਰੇਟ ਸੁਣ ਲਓ, ਜਿਹੜਾ ਬਾਜ਼ਾਰਾਂ 'ਚ ਤੁਸੀਂ 7-8 ਹਜ਼ਾਰ ਦਾ ਸੂਟ ਬਣਾ, ਇੱਥੇ ਬਣਨਾ ਤੁਹਾਡਾ 2500 ਰੁਪਏ ਦਾ। ਹਾਂਜੀ, 2500 ਰੁਪਏ ਦਾ ਸੂਟ ਬਣਨਾ ਵਾ। ਆਹ ਦੇਖੋ ਫਰਕਾਬਾਦੀ ਸੂਟ, ਇਹ ਵੀ 2500 ਰੁਪਏ ਦਾ। ਚੈਲੰਜ ਕਰਕੇ ਕਹਿੰਦੇ ਆ, ਦਾਜ ਵਰੀ 1 ਲੱਖ ਵਾਲੀ 50,000 'ਚ ਐਵੇਂ ਤਾਂ ਨਹੀਂ ਬਣਾ ਕੇ ਦੇ ਰਹੇ। ਜਦੋਂ ਤੁਹਾਡੇ ਸੂਟ ਹੋਣੇ 1 ਲੱਖ ਦੇ ਤੇ ਰੇਟ ਲੱਗਣਾ ਅੱਧਾ।
ਆਹ ਦੇਖੋ ਜੀ, ਲਹਿੰਗਾ ਵੀ ਨਹੀਂ ਰਿਹਾ ਮਹਿੰਗਾ। ਲਹਿੰਗੇ ਦੇ ਵਿੱਚ ਵੀ ਤੁਹਾਡੇ ਅਸੀਂ ਵੱਡੇ ਫਾਇਦੇ ਕਰਾ ਦੇਣੇ ਆ। ਜਿਹੜੇ ਬਾਜ਼ਾਰ 'ਚ ਤੁਸੀਂ 20-20 ਹਜ਼ਾਰ ਦਾ ਲਹਿੰਗਾ ਲੈਣਾ, ਆਹ 20,000 ਰੁਪਏ ਦਾ ਲਹਿੰਗਾ ਬਾਜ਼ਾਰ ਦਾ, ਸਾਡਾ ਰੇਟ ਚੈੱਕ ਕਰ ਲਓ, 7899 ਰੁਪਏ, ਪਰ ਇਹਦੇ ਉੱਤੇ ਵੀ 30% ਅਸੀਂ ਹੋਰ ਡਿਸਕਾਊਂਟ ਦੇ ਦੇਣਾ। ਮਤਲਬ ਲਹਿੰਗਿਆਂ 'ਚ ਵੀ ਭਾਰਾ ਤੁਹਾਨੂੰ ਅਸੀਂ ਸੇਲ ਲਾਤੀ, ਭਾਰੀ ਸੇਲ।
ਵੈਸੇ ਸਾਡੇ ਕੋਲ 2500 ਰੁਪਏ ਤੋਂ ਲਹਿੰਗਾ ਸ਼ੁਰੂ ਹੋ ਜਾਂਦਾ। ਤੁਸੀਂ 20,000 ਦਾ ਲੈਣਾ, 28,000 ਦਾ ਲੈਣਾ, 50,000 ਦਾ ਲੈਣਾ, ਭਾਵੇਂ ਲੱਖ ਲੱਖ ਤੱਕ ਦੇ ਵੀ ਸਾਡੇ ਕੋਲ ਲਹਿੰਗੇ ਹੈ। ਜਿਹੜਾ ਲੱਖ ਦਾ ਲਹਿੰਗਾ ਉਹ ਦਵਾਂਗੇ, ਜਿਹੜਾ ਬਾਜ਼ਾਰ 'ਚ 2.5-2.5 ਲੱਖ ਦਾ ਤੁਹਾਨੂੰ ਦੇ ਦੇਣਾ ਹੈਗਾ ਆ।
ਦੇਖੋ ਜੀ, ਜਿਹੜੇ ਕਹਿੰਦੇ ਤੁਸੀਂ 9 ਸੂਟ ਬਣਾਉਣੇ ਆ ਜ਼ਬਰਦਸਤ ਹੈਵੀ ਸੂਟ, ਐਲੋ 9 ਸੂਟ ਲਗਜ਼ਰੀ ਸੂਟ ਜਿਹੜੇ ਬਾਜ਼ਾਰਾਂ 'ਚ ਤੁਸੀਂ ਬਣਾਉਣ ਚਲੇ ਜਾਓ ਲੱਖ ਦੇ ਇਕੱਲੇ ਬਣ ਜਾਂਦੇ ਆ। ਚੈਲੰਜ ਕਰਕੇ ਕਹਿੰਦੇ 8-10 ਹਜ਼ਾਰ ਵਾਲਾ ਸੂਟ ਤੁਹਾਨੂੰ ਦੇਣਾ 5000 ਰੁਪਏ ਦੇ ਵਿੱਚ। ਤੁਸੀਂ ਵਰਕ ਚੈੱਕ ਕਰੋ, 9 ਸੂਟ ਜਦੋਂ ਕੁੜੀ ਦੇ ਬਣਾਉਣ ਦੀ ਵਾਰੀ ਆਉਂਦੀ ਹੈ ਤੇ ਲੱਖ ਨੂੰ ਸਿੱਧਾ ਹੱਥ ਪੈਂਦਾ, ਪਰ ਚੈਲੰਜ ਕਰਕੇ ਕਹਿੰਦੇ ਆ ਇਹ ਵੀ 30,000 ਦੇ ਵਿੱਚ ਤੁਹਾਨੂੰ ਬਣਾ ਕੇ ਦੇ ਦਾਂਗੇ। ਸੂਟ ਚੈੱਕ ਕਰੋ, ਬਾਜੂ ਪਹੁੰਚੇ ਫੁੱਲੀ ਹੈਵੀ, ਲਖਨਊ ਦੇ ਕਾਰੀਗਰਾਂ ਨੇ ਕੰਮ ਦੁਪੱਟੇ ਤੇ ਇੰਨਾ ਕਰਤਾ ਵੀ ਲੋਕ ਕਹਿੰਦੇ ਆ ਵੀ ਇਹ ਸੂਟ 30-40 ਹਜ਼ਾਰ ਤੋਂ ਘੱਟ ਨਹੀਂ, ਪਰ ਇਹ ਵੀ ਲੈ ਜਾਓ 9999 ਰੁਪਏ ਦੇ ਵਿੱਚ।
ਆਹ ਦੇਖੋ ਜੀ, ਤੁਸੀਂ ਹੁਣ ਦਾਜ ਦਾ ਕੱਪੜਾ ਤਾਂ ਲੈ ਲਿਆ, ਹੁਣ ਤੁਸੀਂ ਮਿਲਣੀ ਲਈ ਕੰਬਲ ਵੀ ਲੈਣੇ ਆ। ਮੌਂਟੀ ਕਾਰਲੋ ਦਾ ਵੱਡਾ ਬ੍ਰਾਂਡ ਆ ਇਸ ਵੇਲੇ ਪੂਰੇ ਪੰਜਾਬ ਦਾ। ਇਹ ਬਾਜ਼ਾਰ ਦੇ ਵਿੱਚ 3-3 ਹਜ਼ਾਰ ਦਾ ਕੰਬਲ ਮਿਲਦਾ, ਪਰ ਅਸੀਂ ਤੁਹਾਨੂੰ ਕਿੰਨੇ ਦੇਣਾ? ਸਿਰਫ 1500 ਰੁਪਏ ਦਾ। 1500 ਰੁਪਏ ਦਾ ਮੌਂਟੀ ਕਾਰਲੋ ਦਾ ਕੰਬਲ ਦੇ ਦੇਣਾ। ਪੈਕਿੰਗ ਵੀ ਤੁਸੀਂ ਚੈੱਕ ਕਰ ਲਓ, ਬਹੁਤ ਜ਼ਬਰਦਸਤ ਆ। ਜਿਹਦੀ MRP check ਕਰ ਲਓ, 2459 ਰੁਪਏ ਦੀ MRP ਆ, ਪਰ ਅਸੀਂ ਤੁਹਾਨੂੰ 1500 ਰੁਪਏ 'ਚ ਦੇਵਾਂਗੇ ਬ੍ਰਾਂਡਡ ਕੰਬਲ ਵੱਡੀ ਪੈਕਿੰਗ ਦੇ ਵਿੱਚ।
ਦੇਖੋ ਜੀ, ਚੈੱਕ ਕਰੋ, ਜਿਨ੍ਹਾਂ ਨੇ ਲਹਿੰਗਾ ਨਹੀਂ ਪਾਉਣਾ ਉਹਨਾਂ ਵਾਸਤੇ ਸੂਟ ਬਹੁਤ ਜ਼ਬਰਦਸਤ ਤਿਆਰ ਕਰਾ ਕੇ ਲਿਆਂਦੇ ਆ। ਮਹਿਰੂਨ ਕਲਰ ਦਾ ਸੂਟ ਹੈ ਤੇ ਹੈਵੀ ਦੁਪੱਟਾ ਤੁਸੀਂ ਚੈੱਕ ਕਰੋ, ਕਿੰਨਾ ਹੈਵੀ ਦੁਪੱਟਾ, ਟੋਟਲੀ ਹੈਂਡ ਵਰਕ ਦਾ, ਬਹੁਤ ਹੈਵੀ ਹੈਵੀ ਸੂਟ ਆ। ਤੁਸੀਂ ਕਲਰ ਜਿਹੜਾ ਮਰਜ਼ੀ ਆਪਦੀ ਮਨਪਸੰਦ ਦਾ ਬਣਾ ਲਓ, ਤੁਸੀਂ ਡਿਜ਼ਾਈਨ ਆਪਦੇ ਮਨਪਸੰਦ ਦਾ ਤੁਸੀਂ ਲੈ ਸਕਦੇ ਹੋ, ਪਰ ਜੋ Uncle Om Baghapurana ਰੇਟ ਦੇ ਰਿਹਾ ਤੁਹਾਨੂੰ ਕਿਤੇ ਨਹੀਂ ਮਿਲਣੇ। ਦੇਖੋ, ਚੈਲੰਜ ਕਰਕੇ ਕਹਿੰਦੇ ਆ, ਜਿੰਨੀ ਵੈਰਾਈਟੀ Uncle Om Baghapurana Moga Road ਤੇ ਆ ਕਿਤੋਂ ਨਹੀਂ ਮਿਲਣੀ, ਕਿਉਂਕਿ ਦੇਖੋ ਇੱਥੇ ਖੁੱਲੀ ਡੁੱਲੀ ਪਾਰਕਿੰਗ ਆ, ਈ ਰਿਕਸ਼ੇ ਸਰਵਿਸ ਬਿਲਕੁਲ ਫ੍ਰੀ ਆ, ਟੈਨਸ਼ਨ ਤੁਸੀਂ ਕਿਸੇ ਚੀਜ਼ ਦੀ ਲੈਣੀ ਨਹੀਂ ਆ, ਫਿਕਸ ਪ੍ਰਾਈਸ ਆ, ਹਰ ਇੱਕ ਚੀਜ਼ ਦੇ ਉੱਤੇ ਤੁਹਾਨੂੰ ਰੇਟ ਲਿਖਿਆ ਮਿਲੂਗਾ।
ਜਿਹੜੇ ਸਾਡੇ NRI ਭੈਣਾਂ ਆ, ਜਿਹੜੀਆਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਜਿਹੜੇ ਕਹਿੰਦੇ ਸਾਨੂੰ ਚੀਜ਼ ਜਲਦੀ ਪਸੰਦ ਨਹੀਂ ਆਉਂਦੀ, ਬਈ ਤੁਹਾਨੂੰ ਵੀ ਚੀਜ਼ਾਂ ਪਸੰਦ ਆ ਜਾਊਗੀਆਂ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨਰ ਪੀਸ, ਮੈਂ ਕਿਹਾ ਲਗਜ਼ਰੀ ਚੀਜ਼ਾਂ। ਇਹ ਕੋਈ 50-50 ਹਜ਼ਾਰ ਮੰਗਦਾ, ਕੋਈ 60-60 ਹਜ਼ਾਰ ਮੰਗਦਾ, ਇਦਾਂ ਤੁਸੀਂ ਪੈਸੇ ਦੇ ਕੇ ਆਉਂਦੇ ਹੋ, ਪਰ ਜਦੋਂ ਤੁਸੀਂ ਸਾਡੇ ਕੋਲ ਆਉਣਾ, ਇਹੀ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ 15-15 ਹਜ਼ਾਰ 'ਚ, 20-20 ਹਜ਼ਾਰ, 25-25 ਹਜ਼ਾਰ ਤੁਹਾਨੂੰ ਅਸੀਂ ਦੇ ਦੇਣੀ ਆ, ਕਿਉਂਕਿ ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ, ਹਰ ਤਰ੍ਹਾਂ ਦਾ ਕੱਪੜਾ, ਹਰ ਤਰ੍ਹਾਂ ਦੀ ਵੈਰਾਈਟੀ। ਘੇਰਾ ਬੜਾ ਸੋਹਣਾ, ਬਾਜੂ ਬੜੀ ਸੋਹਣੀ ਆ। ਆਹ ਦੇਖੋ ਤੁਸੀਂ, ਚਾਹੇ ਸ਼ਰਾਰਾ ਗਰਾਰਾ ਬਣਾ ਲਓ, ਚਾਹੇ ਲਹਿੰਗਾ ਚੋਲੀ ਬਣਾ ਲਓ, ਦੁਪੱਟਾ ਵੀ ਹੈਵੀ। ਮਤਲਬ ਜੇ ਤੁਸੀਂ ਇਦਾਂ ਦੇ ਦਾਜਬਰੀ ਵਾਲੇ ਕੱਪੜੇ ਲੈਣੇ ਆ, ਛੇਤੀ ਆ ਜਾਓ। 28 ਅਗਸਤ ਤੋਂ ਪਹਿਲਾਂ ਬਹੁਤ ਵੱਡੀਆਂ ਆਫਰਾਂ ਲੱਗੀਆਂ। Uncle Om, Moga Road, Baghapurana. Number screen ਤੇ, ਤੁਸੀਂ ਕੋਈ ਜਾਣ ਕੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Baghapurana.